ਵੀਰੋ, ਤੁਹਾਨੂੰ ਪਤਾ ਹੀ ਹੈ ਕਿ ਕਿਸਾਨਾਂ ਦਾ ਲੰਬੇ ਸਮੇਂ ਤੋਂ ਸੱਚਾ ਮਿੱਤਰ ਸਰਦਾਰ ਇੰਡਸਟਰੀ ਮਾਨਸਾ ਵਾਲੇ ਬਣੇ ਹੋਏ ਨੇ। ਇਹਨਾਂ ਨੇ ਲੰਬੇ ਸਮੇਂ ਤੋਂ ਕਿਸਾਨਾਂ ਨੂੰ ਹਰ ਤਰ੍ਹਾਂ ਦੇ ਸੰਦ ਨੇ ਜਿਹੜੇ ਉਹ ਖੇਤੀ ਦੇ ਵਿੱਚ ਉਪਲਬਧ ਕਰਵਾਏ ਨੇ ਤੇ ਉਹ ਵੀ ਸੰਦ ਨੇ ਜਿਹੜੇ ਖੇਤੀ ਦੇ ਵਿੱਚ ਉਪਲਬਧ ਕਰਵਾਉਣ ਦੇ ਨਾਲ ਨਾਲ ਕਿਸਾਨਾਂ ਨੂੰ ਭਾਰਤ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਕਿਸਾਨਾਂ ਨੂੰ ਸਬਸਿਡੀ ਵੀ ਜਿਹੜੀ ਉਪਲਬਧ ਕਰਵਾਈ ਜਾ ਰਹੀ ਹੈ। ਮਾਨਸਾ ਦੇ ਵਿੱਚ ਸਰਦਾਰ ਇੰਡਸਟਰੀ ਵਾਲਿਆਂ ਦਾ ਇੱਕ ਅਜਿਹਾ ਲੋਗੋ ਬਣਿਆ ਹੋਇਆ ਜਿਹੜਾ ਪੰਜਾਬ ਹੀ ਨਹੀਂ ਬਲਕਿ ਦੇਸ਼ ਦੇ ਹਰ ਸੂਬੇ ਦੇ ਵਿੱਚ ਇਹਨਾਂ ਦੇ ਬਣੇ ਹੋਏ ਜਿਹੜੇ ਖੇਤੀ ਸੰਦ ਨੇ ਉਹ ਕਿਸਾਨ ਸ਼ੌਂਕ ਦੇ ਨਾਲ ਖਰੀਦ ਰਹੇ ਨੇ ਤੇ ਕਿਸਾਨ ਇਹਨਾਂ ਨੂੰ ਆਪਣੀ ਖੇਤੀ ਦੇ ਵਿੱਚ ਆਪਣਾ ਇੱਕ ਸੱਚਾ ਮਿੱਤਰ ਵੀ ਮੰਨ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਕਿਸਾਨਾਂ ਦੇ ਸੱਚੇ ਮਿੱਤਰ ਸਰਦਾਰ ਰੀਪਰ ਵਾਲਿਆਂ ਦੇ ਬਣਾਏ ਹੋਏ ਸੰਦਾਂ ਦੀ, ਤਾਂ ਉਹਨਾਂ ਦੇ ਵਿੱਚ ਸੁਪਰ ਸੀਡਰ ਆ ਜਾਂਦਾ ਹੈ, ਜ਼ੀਰੋ ਡਰਿਲ ਆ ਜਾਂਦੀ ਹੈ, ਤਾਂ ਇਸ ਦੇ ਨਾਲ ਹੀ ਜਿਹੜਾ ਰੋਟਾਵੇਟਰ ਆ ਉਹ ਵੀ ਕਿਸਾਨਾਂ ਨੂੰ ਸਰਦਾਰ ਇੰਡਸਟਰੀ ਵਾਲਿਆਂ ਵੱਲੋਂ ਉਪਲਬਧ ਕਰਵਾਇਆ ਜਾ ਰਿਹਾ ਹੈ। ਤਾਂ ਜੇਕਰ ਗੱਲ ਦੂਸਰੇ ਸੂਬਿਆਂ ਦੀ ਕੀਤੀ ਜਾਵੇ, ਝੋਨਾ ਜਾਂ ਕਣਕ ਵੱਢਣ ਦੇ ਵਿੱਚ ਜਿੱਥੇ ਲੇਬਰ ਦੀ ਜ਼ਿਆਦਾ ਖਪਤ ਹੁੰਦੀ ਹੈ, ਲੇਬਰ ਦੀ ਜ਼ਿਆਦਾ ਮਹਿੰਗਾਈ ਹੋਣ ਕਾਰਨ ਉਹ ਕਿਸਾਨਾਂ ਨੂੰ ਸਰਦਾਰ ਇੰਡਸਟਰੀ ਵਾਲਿਆਂ ਵੱਲੋਂ ਜਿਹੜੇ ਰੀਪਰ ਨੇ ਉਹ ਵੀ ਬਹੁਤ ਹੀ ਵਧੀਆ ਮੁਹੱਈਆ ਕਰਵਾਏ ਜਾਂਦੇ ਨੇ। ਤਾਂ ਉਹ ਤੁਹਾਨੂੰ ਅੱਜ ਸਰਦਾਰ ਇੰਡਸਟਰੀ ਵਾਲਿਆਂ ਦੇ ਬਣਾਏ ਹੋਏ ਉਹਨਾਂ ਸਾਰੇ ਸੰਦਾਂ ਦੇ ਨਾਲ ਰੂਬਰੂ ਕਰਵਾ ਰਹੇ ਹਾਂ ਜਿਹੜੇ ਕਿਸਾਨਾਂ ਦੇ ਸੱਚੇ ਮਿੱਤਰ ਬਣੇ ਹੋਏ ਨੇ ਤੇ ਇਹਨਾਂ ਦੀਆਂ ਕੀ ਕੀ ਖਾਸੀਅਤਾਂ ਨੇ ਇਹਨਾਂ ਬਾਰੇ ਵੀ ਤੁਹਾਨੂੰ ਜਾਣੂ ਕਰਵਾ ਦਿੰਦੇ ਹਾਂ। ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਸੁਪਰ ਸੀਡਰ ਦੀ ਤੇ ਕਿ ਸੁਪਰ ਸੀਡਰ ਕਿਸ ਤਰ੍ਹਾਂ ਦਾ ਕਿਸਾਨਾਂ ਦੇ ਲਈ ਸਹਾਈ ਆ, ਕੀ ਕੀ ਇਹਦੀਆਂ ਖਾਸੀਅਤਾਂ ਨੇ, ਤਾਂ ਉਹ ਤੁਹਾਨੂੰ ਪਹਿਲਾਂ ਸੁਪਰ ਸੀਡਰ ਬਾਰੇ ਜਾਣਕਾਰੀ ਦੇ ਦਿੰਦੇ ਹਾਂ।
ਜੀ, ਸੁਪਰ ਸੀਡਰ ਦੀ ਗੱਲ ਕਰਦੇ ਹਾਂ। ਸੁਪਰ ਸੀਡਰ ਸਾਡੇ ਕੋਲੇ ਜਿਹੜੇ ਹੈਗੇ ਆ ਸਾਰੇ ਸਾਈਜ਼ ਇਹਦੇ 'ਚ ਅਵੇਲੇਬਲ ਨੇ, ਜਿੱਦਾਂ 6 ਫੁੱਟ, 7 ਫੁੱਟ, 8 ਫੁੱਟ, 9 ਫੁੱਟ, ਸਾਰੇ ਦੇ ਸਾਰੇ ਕਿਸਾਨਾਂ ਵੀਰਾਂ ਦੀ ਡਿਮਾਂਡ ਦੇ ਅਨੁਸਾਰ ਜਿਹੜੇ ਹੈਗੇ ਆ ਸਾਡੇ ਕੋਲ ਅਵੇਲੇਬਲ ਨੇ। ਤਾਂ ਇਹਦੇ ਜਿਹੜੇ ਫੀਚਰ ਨੇ ਅਲੱਗ-ਅਲੱਗ ਤੁਹਾਨੂੰ ਮੈਂ ਦੱਸਦਾ। ਜਿਹੜਾ 6 ਫੁੱਟ ਹੈਗਾ ਉਹ 48 ਬਲੇਡ ਦੇ ਵਿੱਚ, 7 ਫੁੱਟ 54 ਬਲੇਡ ਦੇ ਵਿੱਚ, 8 ਫੁੱਟ ਜਿਹੜਾ 60 ਬਲੇਡਾਂ ਦੇ ਵਿੱਚ ਤੇ 9 ਫੁੱਟ ਜਿਹੜਾ ਹੈਗਾ 72 ਬਲੇਡਾਂ ਦੇ ਵਿੱਚ ਸਾਡੇ ਕੋਲ ਅਵੇਲੇਬਲ ਹੈ ਜੀ। ਤੇ ਉਸੇ ਹਿਸਾਬ ਨਾਲ ਹੀ ਇਹਦੀ ਜਿਹੜੀ ਹੈਗੀ ਹੈ ਇਹਦਾ ਸਾਈਜ਼ ਦੇ ਹਿਸਾਬ ਨਾਲ ਇਹਦੇ ਪਿੱਛੇ ਜਿਹੜੇ ਟਾਈਨਸ ਹੈਗੇ ਨੇ ਉਹ ਵੱਧਦੀਆਂ ਘਟਦੀਆਂ ਨੇ, ਜਿਵੇਂ 7 ਫੁੱਟ ਦੇ ਵਿੱਚ 11 ਟਾਈਨ ਤੇ 8 ਫੁੱਟਾ 13 ਟਾਈਨ, 13 ਟਾਈਨ ਅਵੇਲੇਬਲ ਹੈ। ਤੇ ਜਿਹੜਾ ਲੇਟੈਸਟ ਮਾਡਲ ਅੱਜ ਕੱਲ੍ਹ ਚੱਲ ਰਿਹਾ ਤੇ ਸਾਈਡ ਦੇ ਵੀ ਜਿਹੜਾ ਹੈਗਾ ਅਸੀਂ ਬਰਮ ਗੇਅਰ ਦੀ ਜਗ੍ਹਾ ਇਹਦੇ ਦੂਸਰਾ ਗੇਅਰ ਦਿੱਤਾ ਹੋਇਆ, ਵੱਡਾ ਗੇਅਰ ਲੱਗਿਆ ਹੋਇਆ ਤਾਂ ਕਿ ਕਿਸੇ ਵੀ ਕਿਸਮ ਦੀ ਕਿਸਾਨ ਵੀਰਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਤੇ ਡਿਸਕ ਮਾਡਲ ਜਿਹੜਾ ਹੈਗਾ latest model disc model super seeder ਜ਼ਿਆਦਾ ਕਿਸਾਨ ਵੀਰ ਪਸੰਦ ਕਰਦੇ ਨੇ।
ਸੁਰਜੀਤ, ਨਾਲ ਹੀ ਜ਼ੀਰੋ ਡਰਿਲ ਦੀ ਗੱਲ ਕੀਤੀ ਜਾਵੇ ਤਾਂ ਜ਼ੀਰੋ ਡਰਿਲ ਦੇ ਵਿੱਚ ਕੀ ਕੀ ਖਾਸੀਅਤਾਂ ਨੇ ਉਹਦੇ ਬਾਰੇ ਵੀ ਜਾਣ।
ਹਾਂਜੀ, ਜ਼ੀਰੋ ਡਰਿਲ ਵੀ ਸਾਡੀ ਜਿਹੜੀ ਹੈਗੀ ਆ, ਤੁਸੀਂ ਪਹਿਲਾਂ ਤਾਂ ਦੇਖ ਸਕਦੇ ਹੋ ਬਹੁਤ ਸੋਹਣਾ ਜਿਹੜਾ ਹੈਗਾ ਇਹਦੀ ਡਿਜ਼ਾਈਨਿੰਗ ਕੀਤੀ ਹੋਈ ਹੈ। ਬਾਕੀ ਸਾਡੇ ਕੋਲ ਜਿੰਨਾ ਵੀ ਕੰਮ ਜਿਹੜਾ ਹੈਗਾ ਤਿਆਰ ਹੁੰਦਾ, ਸਾਡੇ ਕੋਲ ਅੰਦਰ ਹੀ ਮਸ਼ੀਨਾਂ ਲੱਗੀਆਂ ਹੋਈਆਂ ਨੇ ਜਿਹੜੀਆਂ ਹੈਗੀਆਂ ਆਟੋਮੈਟਿਕ ਮਸ਼ੀਨਾਂ ਨੇ, ਲੇਜ਼ਰ ਕਟਿੰਗ ਵਗੈਰਾ, ਆਟੋਮੈਟਿਕ ਬੈਂਡਿੰਗ ਮਸ਼ੀਨ ਹੈ, ਸਾਰਾ ਟੋਟਲੀ ਜੋ ਕੰਮ ਹੈਗਾ ਅੰਦਰ ਹੀ ਸਾਡਾ ਤਿਆਰ ਹੁੰਦਾ। ਤੇ ਜਿੰਨੀ ਵੀ ਇਹਦੇ ਤੇ ਵੈਲਡਿੰਗ ਵਗੈਰਾ ਯੂਜ਼ ਕੀਤੀ ਜਾਂਦੀ ਹੈ, ਸਾਰੀ ਮਿਗ ਵੈਲਡ ਯੂਜ਼ ਕੀਤੀ ਜਾਂਦੀ ਹੈ। ਇਹ ਜਿਹੜੀ ਮਸ਼ੀਨ ਤੁਸੀਂ ਦੇਖ ਰਹੇ ਹੋ, ਇਹ zero till seed cum fertilizer drill ਹੈ। ਖਾਦ ਤੇ ਬੀਜ ਜਿਹੜੀ ਹੈਗੀ ਹੈ, ਦੋਨੋਂ ਹੀ ਇਕੱਠੇ ਇਹਦੇ 'ਚ ਜਿਹੜੇ ਹੈਗੇ ਆ ਖੇਤ ਦੇ ਵਿੱਚ ਪੈਂਦੇ ਨੇ। ਤੇ ਇਹਦੇ ਵਿੱਚ ਵੀ ਜਿਹੜੇ ਹੈਗੇ ਸਾਰੇ ਸਾਈਜ਼ ਹੀ ਅਵੇਲੇਬਲ ਨੇ, ਜਿੱਦਾਂ 7 7 ਟਾਈਨ, 9 ਟਾਈਨ, 11 ਟਾਈਨ, 13 ਟਾਈਨ, 15 ਟਾਈਨ, ਸਾਰੇ ਸਾਈਜ਼ ਜਿਹੜੇ ਹੈਗੇ ਇਹਦੇ 'ਚ ਅਵੇਲੇਬਲ ਨੇ।
ਜਿਵੇਂ ਆਪਾਂ ਗੱਲ ਕੀਤੀ ਸੀ ਵੀ ਖੇਤੀ ਦੇ ਵਿੱਚ ਸਰਦਾਰ ਇੰਡਸਟਰੀ ਵਾਲਿਆਂ ਵੱਲੋਂ ਹਰ ਤਰ੍ਹਾਂ ਦੇ ਜਿਹੜੇ ਸੰਦ ਨੇ ਉਪਲਬਧ ਕਰਵਾਏ ਜਾਂਦੇ ਨੇ, ਨਾਲ ਹੀ ਆਪਣੇ ਕੋਲੇ ਜਿਹੜੀ ਇਹ ਤੂੜੀ ਵਾਲੀ ਮਸ਼ੀਨ ਆ, ਜਿਹਨੂੰ ਆਪਾਂ ਸਟਰਾ ਰੀਪਰ ਕਹਿੰਦੇ ਆ, ਇਹਦੀ ਕੀ ਕੀ ਖਾਸੀਅਤਾਂ ਨੇ ਇਹਦੀ?
ਜੀ। ਜੀ, ਇਹਦੀ ਵੀ ਖਾਸੀਅਤ ਜਿਹੜੀ ਹੈਗੀ ਹੈ ਜੀ, ਜਿਹੜੀ ਹੈਗੀ ਹੈ ਤੂੜੀ ਬਣਾਉਣ ਦਾ ਕੰਮ ਇਹ ਤੋਂ ਲਿਆ ਜਾਂਦਾ। ਇਹ ਜਿਹੜੀ ਤੁਹਾਡੇ ਸਾਹਮਣੇ ਮਸ਼ੀਨ ਖੜ੍ਹੀ ਹੈ, ਇਹ ਜਿਹੜੀ ਹੈਗੀ ਹੈ 7 ਫੁੱਟ ਇਹਦਾ ਕਟਰਵਾਰ ਹੈ, 56 ਇੰਚ ਬਾਡੀ ਹੈ। ਤੇ ਤੁਸੀਂ ਦੇਖ ਸਕਦੇ ਹੋ ਸਾਈਡ ਦੇ ਇਹਦੇ 'ਤੇ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਏਅਰ ਕੰਪਰੈਸ਼ਰ ਵੀ ਇਹਦੇ 'ਤੇ ਨਾਲ ਦਿੰਦੇ ਹਾਂ ਮਸ਼ੀਨ ਦੇ। ਪੂਰੀ ਹੈਵੀ ਮਸ਼ੀਨ ਬਣੀ ਹੋਈ ਹੈ, ਵਧੀਆ ਬ੍ਰਾਂਡਡ। ਇਹਦੇ 'ਚ ਜਿਹੜੇ ਹੈਗੇ ਨੇ ਕਿਸਾਨ ਵੀਰਾਂ ਨੂੰ ਟਾਇਰ ਮਿਲਣਗੇ, ਜਿੱਦਾਂ BKT ਜਾਂ MRF company ਵਗੈਰਾ ਦੇ। ਕੁੱਲ ਚੀਜ਼ ਜਿਹੜੀ ਹੈਗੀ ਆ ਤੁਸੀਂ ਦੇਖ ਸਕਦੇ ਹੋ, ਇਹਦੀ ਡਿਜ਼ਾਈਨਿੰਗ, ਇਹਦੀ ਫਿਨਿਸ਼ਿੰਗ, ਇਹਦੇ 'ਤੇ ਜੋ ਵੀ ਮਟੀਰੀਅਲ ਲੱਗਿਆ ਹੋਇਆ ਪੂਰਾ ਹੈਵੀ ਕੁਆਲਿਟੀ ਦਾ ਜਿਹੜਾ ਇਹਦਾ ਲੱਗਿਆ ਹੋਇਆ। ਅਤੇ ਜਿਹੜੀ ਇਹਦੀ ਕਪੈਸਿਟੀ ਹੈਗੀ ਹੈ ਤਾਂ ਵੱਡੀ ਟਰਾਲੀ ਜਿਹੜੀ ਹੁੰਦੀ ਹੈ ਉਹ 19-20 ਮਿੰਟਾਂ ਦੇ ਵਿੱਚ ਟਰਾਲੀ ਲੋਡ ਕਰ ਦਿੰਦੀ ਹੈ।
ਨਾਲ ਹੀ ਸੁਖਜੀਤ, ਆਪਾਂ ਗੱਲ ਕਰ ਰਹੇ ਸੀਗੇ ਰੋਟਾਵੇਟਰ ਦੀ, ਤਾਂ ਰੋਟਾਵੇਟਰ ਬਾਰੇ ਵੀ ਆਪਾਂ ਜਿਹੜੀ ਜਾਣਕਾਰੀ ਦੇ ਦਈਏ। ਹਾਂਜੀ,
ਇਹ ਸਰ ਸਾਡੇ ਜਿਹੜੇ ਹੈਗੇ ਰੋਟਾਵੇਟਰ ਆ ਜਾਂਦੇ ਨੇ। ਰੋਟਾਵੇਟਰ ਦੇ ਵਿੱਚ ਵੀ ਸਾਡੇ ਕੋਲ ਜਿਹੜੇ ਹੈਗੇ 6 ਫੁੱਟ ਤੋਂ ਲੈ ਕੇ 12 ਫੁੱਟ ਤੱਕ ਦੇ ਸਾਈਜ਼ ਅਵੇਲੇਬਲ ਨੇ। ਇਹਦੇ 'ਚ ਕੀ ਖਾਸੀਅਤ ਹੈ, ਇਹਦੇ 'ਚ ਵੱਡਾ ਗੇਅਰ ਲੱਗਿਆ ਹੋਇਆ ਮਲਟੀ ਸਪੀਡ ਦਾ, 13 13 13 23 ਦਾ ਮਲਟੀ ਸਪੀਡ ਗੇਅਰ ਜਿਹੜਾ ਹੈਗਾ ਅਸੀਂ ਲਾਉਂਦੇ ਹਾਂ। ਜਿਹੜੀ ਇਹਦੀ ਪਾਈਪ ਤੁਸੀਂ ਅੱਗੇ ਦੇਖ ਰਹੇ ਹੋ, ਜਿਹੜੀ ਇਹ ਨੱਕਿਆਂ ਵਾਲੀ ਪਾਈਪ ਲੱਗੀ ਹੋਈ ਹੈ, ਇਹ ਇਹਦੇ 'ਚ 3 ਇੰਚੀ ਲੱਗੀ ਹੋਈ ਹੈ। ਆਮ ਕਰਕੇ ਜੋ ਪਾਈਪ ਲੱਗੀ ਹੁੰਦੀ ਹੈ 2.5 ਇੰਚੀ, ਤੁਸੀਂ ਦੇਖੋਗੇ ਮਾਰਕੀਟ ਦੇ ਵਿੱਚ ਕਈ ਕੰਪਨੀਆਂ 2.5 ਇੰਚੀ ਪਾਈਪ ਜਿਹੜੀਆਂ ਹੈਗੀਆਂ ਇਸਤੇਮਾਲ ਕਰਦੀਆਂ। ਇਹ ਪਾਈਪ ਵੀ ਜਿਹੜੀ ਹੈਗੀ ਇਹਦੀ 3 ਇੰਚੀ ਪਾਈਪ ਇਸਤੇਮਾਲ ਕੀਤੀ ਜਾਂਦੀ ਹੈ। ਪੂਰੇ ਹੈਵੀ ਨੱਕੇ ਵਗੈਰਾ ਨੇ। ਦੋਨੇ ਅਸੀਂ ਤਵੀਆਂ ਜਿਹੜੀਆਂ ਹੈਗੀਆਂ ਰੋਟਾਵੇਟਰ ਦੇ ਲਗਾ ਕੇ ਦਿੰਦੇ ਹਾਂ ਤੇ 1 ਸਾਲ ਦੀ ਜਿਹੜੀ ਹੈਗੀ ਇਹਦੀ ਪੂਰੀ ਫੁੱਲ ਗਾਰੰਟੀ ਦਿੱਤੀ ਜਾਂਦੀ ਹੈ।
ਸੁਖਜੀਤ, ਬਹੁਤ ਸਾਰੇ ਸੰਦ ਨੇ ਜਿਹੜੇ ਸਰਦਾਰ ਇੰਡਸਟਰੀ ਵਾਲਿਆਂ ਵੱਲੋਂ ਕਿਸਾਨਾਂ ਲਈ ਉਪਲਬਧ ਕਰਵਾਏ ਗਏ ਨੇ, ਕਿਸਾਨਾਂ ਦੇ ਇੱਕ ਸੱਚੇ ਮਿੱਤਰ ਬਣੇ ਹੋਏ ਨੇ। ਨਾਲ ਹੀ ਆਪਾਂ ਗੱਲ ਕਰ ਰਹੇ ਸੀ ਵੀ ਦੇਸ਼ ਵਿਦੇਸ਼ ਦੇ ਵੱਖ-ਵੱਖ ਜਿਹੜੇ ਸੂਬੇ ਨੇ ਜਾਂ ਦੇਸ਼ਾਂ ਦੀ ਵੀ ਗੱਲ ਕਰ ਰਹੇ ਸੀ ਆਪਾਂ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਕਿਸਾਨਾਂ ਨੂੰ ਜਿਹੜੇ ਆਪਣਾ ਰੀਪਰ ਨੇ ਉਹ ਮੁਹੱਈਆ ਕਰਵਾਏ ਜਾਂਦੇ ਨੇ। ਰੀਪਰ ਕਿਹੜੇ ਕਿਹੜੇ ਕਿਸਮ ਦੇ ਨੇ, ਕੀ ਕੀ ਇਹਨਾਂ ਦੀ ਖਾਸੀਅਤ ਆ, ਉਹਦੇ ਬਾਰੇ ਵੀ ਜਾਣਕਾਰੀ ਦੇ ਦਈਏ।
ਰੀਪਰ ਦੀ ਗੱਲ ਕਰੀਏ ਤਾਂ ਇਹ ਸਾਡੇ ਜਿਹੜੇ ਹੈਗੇ ਨੇ ਰੀਪਰ ਨੇ ਜੀ। ਇਹ ਜਿਹੜਾ ਹੈਗਾ 3 ਕਨਵੇਅਰ ਬੈਲਟ, 3 ਪਟੇ ਵਾਲਾ ਰੀਪਰ ਬੋਲਦੇ ਨੇ ਇਸ ਨੂੰ। ਤੇ ਇਹ ਜਿਹੜਾ ਹੈਗਾ ਕਣਕ ਤੇ ਝੋਨਾ ਕੱਟਣ ਲਈ ਜਿਹੜਾ ਹੈਗਾ ਵਰਤਿਆ ਜਾਂਦਾ। ਰੀਪਰ ਜਿਹੜਾ ਹੈਗਾ ਸਾਡਾ ਜ਼ਿਆਦਾਤਰ ਬਾਕੀ ਸਟੇਟਾਂ ਦੇ ਵਿੱਚ ਭੇਜਿਆ ਜਾਂਦਾ, ਜਿੱਦਾਂ ਯੂਪੀ, ਬਿਹਾਰ, ਰਾਜਸਥਾਨ, ਹਰਿਆਣਾ, ਆਲਮੋਸਟ ਸਾਰੀਆਂ ਸਟੇਟਾਂ ਦੇ ਵਿੱਚ ਜਾਂਦਾ। ਉਸ ਤੋਂ ਇਲਾਵਾ ਜੇ ਗੱਲ ਕਰੀਏ, ਜਿਵੇਂ ਤੁਸੀਂ ਗੱਲ ਕੀਤੀ ਵਿਦੇਸ਼ਾਂ ਦੀ, ਤਾਂ ਇਹ ਜਿਹੜਾ ਰੀਪਰ ਹੈਗਾ ਇਹ ਸਾਡਾ ਐਕਸਪੋਰਟ ਵੀ ਹੁੰਦਾ। ਰੀਪਰ ਤੋਂ ਇਲਾਵਾ ਰੋਟਾਵੀਟਰ ਵੀ ਅਸੀਂ ਜਿਹੜਾ ਹੈਗਾ ਐਕਸਪੋਰਟ ਕਰਦੇ ਹਾਂ। ਇਹਦੇ ਰੀਪਰ ਦੇ ਵਿੱਚ ਅਸੀਂ ਇੱਕ ਲੇਟੈਸਟ ਹੁਣ ਅੱਜ ਕੱਲ੍ਹ ਜਿਹੜਾ ਮਾਡਲ ਚੱਲ ਰਿਹਾ ਕੱਟ ਕੇ ਬੰਨਣ ਵਾਸਤੇ, ਰੀਪਰ ਬਾਈਂਡਰ ਕਹਿ ਦਿੰਦੇ ਆ ਉਹਨੂੰ, ਉਹ ਵੀ ਮੈਂ ਕਹਿੰਦਾ। ਇਹ ਰੀਪਰ ਬਾਈਂਡਰ ਹੈ ਜੀ। ਇਹਦੇ 'ਚ ਕੀ ਖਾਸੀਅਤ ਹੈ, ਇਹ ਫਸਲ ਨੂੰ ਕੱਟਣ ਦੇ ਨਾਲ ਨਾਲ ਉਹਦੀਆਂ ਭਰੀਆਂ ਵੀ ਬੰਨ੍ਹਦਾ। ਇਹ ਜ਼ਿਆਦਾਤਰ ਇਸਤੇਮਾਲ ਹੁੰਦਾ ਕਣਕ ਤੇ ਝੋਨੇ ਲਈ।
ਅੱਛਾ, ਹੋਰ ਕੀ ਖਾਸੀਅਤ ਇਹਦੇ?
ਮਾਰਕੀਟ ਦੇ ਵਿੱਚ ਕਈ ਕੰਪਨੀਆਂ ਹੋਰ ਵੀ ਰੀਪਰ ਬਾਈਂਡਰ ਤਿਆਰ ਕਰ ਰਹੀਆਂ ਨੇ, ਪਰ ਸਾਡੇ ਕੋਲ ਜਿਹੜਾ ਹੈਗਾ ਅਸੀਂ ਇਹਦਾ ਇੱਕ ਜਿਹੜਾ ਹੈਗਾ ਬੈਕ ਵਰਜ਼ਨ ਅਸੀਂ ਤਿਆਰ ਕੀਤਾ ਹੈਗਾ, ਜੋ ਬੈਕ ਰੀਪਰ ਬਾਈਂਡਰ ਇਹ ਟਰੈਕਟਰ ਦੇ ਪਿੱਛੇ ਜਿਹੜਾ ਹੈਗਾ ਇੰਸਟਾਲ ਹੁੰਦਾ ਤੇ ਰਿਵਰਸ ਗੇਅਰ ਦੇ ਵਿੱਚ ਟਰੈਕਟਰ ਚੱਲਦਾ। ਇਹਦੀ ਖਾਸੀਅਤ ਕੀ ਹੈ ਕਿ ਇਹ ਟਰੈਕਟਰ ਦੇ ਪਿੱਛੇ ਲਗਾਉਣਾ ਉਤਾਰਨਾ ਬਹੁਤ ਜ਼ਿਆਦਾ ਆਸਾਨ ਹੈ। 2 ਮਿੰਟਾਂ ਦਾ ਹੀ ਕੰਮ ਹੈ। ਲਿੰਕ ਡਰਾਈਵ ਹੈ। ਤੁਸੀਂ ਲਿੰਕਾਂ ਦੇ ਵਿੱਚ ਜਿਹੜੀਆਂ ਹੈਗੀਆਂ ਇਹਦੇ 'ਚ ਲਿੰਕਾਂ ਪਾਓ ਤੇ ਕ੍ਰਾਸ ਪਾਓ ਤੇ ਤੁਹਾਡਾ ਇਹ ਕੰਮ ਕਰਨ ਦੇ ਲਈ ਤਿਆਰ ਹੈ।
ਸੁਖਜੀਤ, ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਕਿਸਾਨਾਂ ਦੇ ਲਈ ਦੇ ਰਹੇ ਹਾਂ?
ਇਸ ਤੋਂ ਇਲਾਵਾ ਸਾਡੇ ਜਿਹੜੇ ਹੈਗੇ ਜੀ, ਜਿੱਦਾਂ ਵੱਡੇ ਰੀਪਰ ਆ ਜਾਂਦੇ ਨੇ, ਜਿੱਦਾਂ 4 ਪਟਾ, 5 ਪਟਾ, ਜੋ ਜਿੱਦਾਂ ਥੋੜ੍ਹੀਆਂ ਜਿਹੀਆਂ ਲੰਬੀਆਂ ਫਸਲਾਂ ਹੁੰਦੀਆਂ ਜਿਵੇਂ ਬਾਜਰਾ, ਜਵਾਰ, ਮੱਕੀ ਵਗੈਰਾ, ਉਹਨਾਂ ਲਈ ਜਿਹੜੇ ਹੈਗੇ ਆ 4 ਪਟਾ ਤੇ 5 ਪਟਾ ਰੀਪਰ ਜਿਹੜਾ ਉਪਯੋਗੀ ਹੈ, ਕਿਉਂਕਿ ਜੋ ਫਸਲ ਹੈ ਉਹਦੀ ਹਾਈਟ ਵੱਡੀ ਹੋਣ ਦੇ ਕਾਰਨ ਉਹਦਾ weight ਵੀ ਵੱਧ ਜਾਂਦਾ, ਤਾਂ ਕਿ ਉਹਨੂੰ ਜਿਹੜੀ ਹੈਗੀ ਹੈ ਸਾਈਡ 'ਤੇ ਪ੍ਰੋਪਰ ਸਹੀ ਦਿਸ਼ਾ 'ਚ ਗਿਰਾਉਣ ਵਾਸਤੇ ਉਹਦੀ ਐਕਸਟਰਾ ਜਿਹੜੀ ਹੈਗੀ ਪਟੇ ਦਿੱਤੇ ਹੁੰਦੇ ਨੇ ਸਪੋਰਟ ਵਾਸਤੇ।
ਜੇ ਆਪਾਂ ਗੱਲ ਕਰ ਰਹੇ ਸੀ ਸੁਖਜੀਤ, ਜੇ ਕਿਸਾਨ ਤੁਹਾਡੇ ਤੋਂ ਬਾਹਰਲੇ ਸੂਬਿਆਂ ਦੇ ਕਿਸਾਨ ਕੋਈ ਇਸ ਤਰ੍ਹਾਂ ਦੇ ਸੰਦ ਲੈ ਕੇ ਜਾਂਦੇ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਆ ਤਾਂ ਉਹਦੀ ਰਿਪੇਅਰ ਕਿਸ ਤਰ੍ਹਾਂ ਹੋਵੇਗੀ? ਕੀ ਤੁਹਾਡੇ ਕੋਈ ਆਪਦੇ ਇੰਜੀਨੀਅਰ ਜਾਣਗੇ ਜਾਂ ਕਿਸ ਤਰ੍ਹਾਂ ਹੋਵੇਗੀ ਜੀ ਰਿਪੇਅਰ?
ਬਿਲਕੁਲ ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਵੈਸੇ ਤਾਂ ਸਾਡੇ ਹਰ ਸਟੇਟ ਦੇ ਵਿੱਚ ਲਗਭਗ ਹਰ ਜ਼ਿਲ੍ਹੇ ਦੇ ਵਿੱਚ ਹੀ ਸਾਡੇ ਜਿਹੜੇ ਹੈਗੇ ਡੀਲਰ ਅਵੇਲੇਬਲ ਨੇ। ਕਿਸਾਨ ਵੀਰ ਡੀਲਰਾਂ ਤੋਂ ਵੀ ਜਿਹੜਾ ਹੈਗਾ ਪਰਚੇਜ਼ ਕਰ ਸਕਦਾ ਤੇ ਸੀਜ਼ਨ ਦੇ ਦੌਰਾਨ ਡੀਲਰਾਂ ਕੋਲੇ ਵੀ ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ ਅਵੇਲੇਬਲ ਹੁੰਦੀਆਂ ਨੇ। ਉਸ ਤੋਂ ਇਲਾਵਾ ਜੇ ਸਾਡੇ ਕੋਲੋਂ ਸਿੱਧਾ ਵੀ ਕੋਈ ਮੰਨ ਲਓ ਕੋਈ ਚੀਜ਼ ਪਰਚੇਜ਼ ਕਰਦਾ ਤਾਂ ਉਹਨੂੰ ਵੀ ਜਿਹੜੀ ਹੈਗੀ ਆ ਫੁੱਲ ਸਰਵਿਸ ਖੇਤ ਦੇ ਵਿੱਚ ਹੀ ਦਿੱਤੀ ਜਾਂਦੀ ਹੈ।
ਅੱਛਾ,
ਜੋ ਸੀਜ਼ਨ ਦੇ ਦੌਰਾਨ ਸਾਡੀ ਜਿਹੜੀਆਂ ਟੀਮਾਂ ਹੈਗੀਆਂ ਤਾਂ ਕਈ ਟੀਮਾਂ ਹੁੰਦੀਆਂ ਨੇ ਜਿਹੜੀਆਂ ਫੀਲਡ ਦੇ ਵਿੱਚ ਮੌਜੂਦ ਹੁੰਦੀਆਂ ਨੇ, ਤਾਂ ਜੋ ਵੀ ਉਹਦੇ ਨਜ਼ਦੀਕ ਜਿਹੜੀ ਸਾਡੀ ਟੀਮ ਘੁੰਮ ਰਹੀ ਹੁੰਦੀ ਹੈ ਤਾਂ ਉਹਨਾਂ ਨੂੰ ਜਿਹੜੀ ਹੈਗੀ ਨੰਬਰ ਫਾਰਵਰਡ ਕੀਤਾ ਜਾਂਦਾ ਤੇ ਖੇਤ ਦੇ ਵਿੱਚ ਹੀ ਕਿਸਾਨ ਵੀਰ ਨੂੰ ਜਾ ਕੇ ਸਰਵਿਸ ਮੁਹੱਈਆ ਕੀਤੀ ਜਾਂਦੀ ਹੈ।
ਕੋਈ ਕਈ ਕਿਸਾਨ ਨੇ ਜਿਹੜੇ ਉਹ ਜਿਸ ਤਰ੍ਹਾਂ ਆਪਾਂ ਦੱਸਿਆ ਗਾ ਵੀ ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਜਿਹੜੇ ਖੇਤੀ ਸੰਦ ਨੇਗੇ ਉਹਨਾਂ 'ਤੇ ਸਬਸਿਡੀ ਦਿੱਤੀ ਜਾਂਦੀ ਆ, ਕਿਸੇ ਕਿਸਾਨ ਨੂੰ ਇਸ ਤਰ੍ਹਾਂ ਦੀ ਤਾਂ ਨਹੀਂ ਕੋਈ ਸਮੱਸਿਆ ਆਉਂਦੀ ਵੀ ਬਾਅਦ 'ਚ ਉਹਨਾਂ ਨੂੰ ਸਬਸਿਡੀ ਦੇ ਕਾਰਨ ਜਿਹੜਾ ਧੱਕੇ ਖਾਣੇ ਪੈਂਦੇ ਹੋਣ ਵੀ ਕੋਈ?
ਨਹੀਂ, ਦੇਖੋ, ਜਿਹੜੀ ਸਬਸਿਡੀ ਦੀ ਗੱਲ ਕਰੀਏ, ਸਬਸਿਡੀ ਅਲੱਗ-ਅਲੱਗ ਸਟੇਟ ਗਵਰਨਮੈਂਟ ਦਾ ਜਿਹੜਾ ਹੈਗਾ ਕੰਮ ਹੁੰਦਾ, ਤੋ ਜੋ ਵੀ ਸਟੇਟ ਨੇ ਜਿਹੜੀ ਹੈਗੀ ਅਲੱਗ-ਅਲੱਗ ਪਾਲਿਸੀਆਂ ਆਉਂਦੀਆਂ ਰਹਿੰਦੀਆਂ ਨੇ। ਪਹਿਲਾਂ ਜਿਹੜੇ ਕਿਸਾਨ ਵੀਰ ਨੇ ਸਬਸਿਡੀ ਸਰਕਾਰ ਡਿਕਲੇਅਰ ਕਰਦੀ ਹੈ ਤਾਂ ਉਹਦਾ ਕੋਈ ਮਿਆਦ ਰੱਖੀ ਜਾਂਦੀ ਹੈ, ਉਹਦੇ ਦੌਰਾਨ ਹੀ ਕਿਸਾਨ ਵੀਰ ਆਪਣਾ ਅਪਲਾਈ ਕਰਦੇ ਨੇ ਤੇ ਉਸ ਤੋਂ ਬਾਅਦ ਜੇ ਉਹਦੇ ਡਾਕੂਮੈਂਟੇਸ਼ਨ ਪ੍ਰੋਪਰ ਹੈਗੀ ਹੈ ਪੂਰੀ, ਉਹਨਾਂ ਦੀ ਜਿਹੜੀ ਹੈਗੀ ਆ ਫੋਲੋ ਕਰਦਾ ਜਿਹੜੇ ਦਿਸ਼ਾ ਨਿਰਦੇਸ਼ ਨੇ, ਤਾਂ ਕਿਸਾਨ ਵੀਰ ਨੂੰ ਸਬਸਿਡੀ ਉਹਦੇ ਖਾਤੇ ਦੇ ਵਿੱਚ ਹੀ ਦਿੱਤੀ ਜਾਂਦੀ ਹੈ। ਕੋਈ ਖੱਜਲ ਖੁਆਰੀ ਨਹੀਂ ਹੁੰਦੀ। ਆਨਲਾਈਨ ਸਿਸਟਮ ਹੈ। ਸਾਡੇ ਥਰੂ ਜੇ ਕੋਈ ਕਸਟਮਰ ਸਬਸਿਡੀ ਅਪਲਾਈ ਕਰਨਾ ਚਾਹੁੰਦਾ ਤਾਂ ਉਹ ਵੀ ਕਰ ਸਕਦਾ। ਉਹਦੇ ਤੋਂ ਐਕਸਟਰਾ ਕੋਈ ਇੱਕ ਪੈਸਾ ਵੀ ਨਹੀਂ ਲਿਆ ਜਾਂਦਾ। ਫ੍ਰੀ ਆਫ ਕਾਸਟ ਜਿਹੜੀ ਹੈਗੀ ਸਬਸਿਡੀ ਅਪਲਾਈ ਕੀਤੀ ਜਾਂਦੀ ਹੈ। ਪਰ ਸਬਸਿਡੀ ਆਉਣਾ ਨਾ ਆਉਣਾ ਇਹ ਸਰਕਾਰ ਦੇ ਹੀ ਹੱਥ ਵਿੱਚ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਹੈ, ਕਿਸੇ ਵੀਰ ਦੇ ਕੋਈ ਡਾਕੂਮੈਂਟੇਸ਼ਨ ਵਿੱਚ ਕਮੀ ਆ ਗਈ ਤਾਂ ਉਹਦੇ ਵਿੱਚ ਜਿਹੜਾ ਹੈਗਾ ਉਹ ਕਿਸਾਨ ਵੀਰ ਆਪਣਾ ਆਪ ਜ਼ਿੰਮੇਵਾਰ ਹੈ ਜੇ ਉਹਦੀ ਕੋਈ ਡਾਕੂਮੈਂਟੇਸ਼ਨ ਦੇ ਵਿੱਚ ਕੋਈ ਕਮੀ ਪੇਸ਼ੀ ਆਉਂਦੀ ਹੈ।
ਸਰਦਾਰ ਇੰਡਸਟਰੀ ਦੀ ਲੋਕੇਸ਼ਨ ਕੀ ਹੈਗੀ ਤੇ ਕਿਹੜੇ ਕਿਹੜੇ ਨੰਬਰ ਨੇ ਜਿਨ੍ਹਾਂ ਦੇ ਰਾਹੀਂ ਕਿਸਾਨ ਵੀਰ ਤੁਹਾਡੇ ਨਾਲ ਸੰਪਰਕ ਕਰ ਸਕਦੇ ਹੋ?
ਜੀ, ਇਹ ਆਪਣੀ ਜਿਹੜੀ ਹੈਗੀ ਸਰਦਾਰ ਇੰਡਸਟਰੀ ਸਾਡਾ ਜਿਹੜੀ ਹੈਗੀ ਹੈ, ਆਨਲਾਈਨ ਜੇ ਤੁਸੀਂ ਸਰਚ ਕਰਨਾ ਚਾਹੋ ਤਾਂ ਰੂਪ ਐਗਰੀਕਲਚਰ ਦੇ ਨਾਮ ਤੇ ਜਿਹੜੀ ਫਰਮ ਸਾਡੀ ਹੈਗੀ ਹੈ ਰਜਿਸਟਰਡ ਹੈ। ਤੇ ਇਹ ਜਦੋਂ ਤੁਸੀਂ ਮਾਨਸਾ ਦੇ ਵਿੱਚ ਐਂਟਰ ਕਰਦੇ ਹੋ ਤਾਂ ਮਾਨਸਾ ਵਿੱਚ ਪਟਿਆਲਾ ਰੋਡ ਤੇ ਮਾਨਸਾ ਕੈਂਚੀ ਚੌਂਕ ਤੋਂ ਲਗਭਗ 1.5 ਕਿਲੋਮੀਟਰ ਅੱਗੇ ਆ ਕੇ HP pump ਦੇ ਬਿਲਕੁਲ ਸਾਹਮਣੇ ਬਣੀ ਹੋਈ ਹੈ। ਤੇ ਉਸ ਤੋਂ ਇਲਾਵਾ ਤੁਸੀਂ ਸਾਡੇ ਜਿਹੜੇ ਹੈਗੇ ਨੇ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ। ਨੰਬਰ ਮੈਂ ਤੁਹਾਨੂੰ ਦੱਸ ਰਿਹਾ: 9814447143, 93242 93242, 94630 17000। ਇਹਨਾਂ ਨੰਬਰਾਂ ਦੇ ਉੱਤੇ ਵੀ ਤੁਸੀਂ ਜਦ ਚਾਹੇ ਕਾਲ ਕਰਕੇ ਤੁਸੀਂ ਕਿਸੇ ਵੀ ਸੰਦ ਬਾਰੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ।